ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਇੱਕ ਹੋਰ ਤਰਕ ਬਾਰੇ ਗੱਲ ਕਰਨੀ ਆ। ਇੱਕ ਬੜਾ ਕਾਮਨ ਜਿਹਾ andhvishwas ਆ ਹੋਰ ਅੱਜ ਵੀ ਜਿਹੜਾ ਚੱਲਿਆ ਆ ਰਿਹਾ, ਬੜਾ ਪੁਰਾਣਾ ਸੀ, ਅੱਜ ਆਪਾਂ ਇਸ 2025 ਦੇ ਵਿੱਚ ਆ ਕੇ ਵੀ ਉਹਨੂੰ ਛੱਡਿਆ ਨਹੀਂ। ਕਿਹੜਾ? ਨਿੰਬੂ ਮਿਰਚ ਟੰਗਣ ਵਾਲਾ। ਖਾਸ ਤੌਰ ਤੇ ਜਿਹੜਾ ਦੁਕਾਨਾਂ ਤੇ ਉਹ ਤੁਸੀਂ ਅਕਸਰ ਟੰਗਿਆ ਦੇਖਿਆ ਹੋਊਗਾ ਕਿ ਨਿੰਬੂ ਤੇ ਮਿਰਚਾਂ ਨੂੰ ਧਾਗੇ ਦੇ ਵਿੱਚ ਪਾ ਕੇ ਦਰਵਾਜ਼ੇ ਤੇ ਟੰਗਿਆ ਹੁੰਦਾ ਉਹਨਾਂ ਨੂੰ। ਲੋਕਾਂ ਦਾ ਕਹਿਣਾ ਵਾ ਵੀ ਇਹਦੇ ਨਾਲ ਨਜ਼ਰ ਨਹੀਂ ਲੱਗਦੀ। ਦੁਕਾਨਦਾਰਾਂ ਨੂੰ, ਜਿਹੜੇ ਦੁਕਾਨ ਵਾਲੇ ਆ, ਉਹ ਇਹ ਮੰਨਦੇ ਨੇ ਕਿ ਨਜ਼ਰ ਨਹੀਂ ਲੱਗਦੀ। ਕਿਸੇ ਦਾ ਕੰਮ ਜੇ ਬਹੁਤ ਚੱਲਦਾ, ਨਿੰਬੂ ਮਿਰਚਾਂ ਟੰਗ ਦਿਓ ਜੀ, ਤਾਂ ਉਹ ਕੋਈ ਕਿਸੇ ਦੀ ਮਾੜੀ ਨੀਤ ਉਹਦੇ ਤੇ ਪਊਗੀ ਨਹੀਂ ਕੰਮ ਤੇ, ਕੰਮ ਹਮੇਸ਼ਾ ਹੀ ਚੱਲਦਾ ਰਹੂਗਾ। ਪਰ ਜਿਹੜੇ ਲੋਕਾਂ ਦੇ ਨਿੰਬੂ ਮਿਰਚੀ ਟੰਗ ਕੇ ਵੀ ਕੰਮ ਫੇਲ ਹੋ ਜਾਂਦੇ, ਫਿਰ ਉਹਨਾਂ ਨੂੰ ਕੀ ਕਹਾਂਗੇ ਆਪਾਂ? ਅੱਛਾ, ਇੱਕ ਮੈਂ ਇੰਟਰਸਟਿੰਗ ਗੱਲ ਦੱਸਦਾ, ਇੱਥੇ ਸਾਡੇ ਵੀ ਮਾਰਕੀਟ ਆ, ਚਲੋ ਮੈਂ ਵੀ ਦੁਕਾਨਦਾਰ ਆ, ਇੱਥੇ ਨਾ ਇੱਕ ਬੰਦਾ ਆਉਂਦਾ, ਤੁਹਾਨੂੰ ਪਤਾ ਹੀ ਹੋਊਗਾ ਵੀ ਬੰਦੇ ਉਹ ਆਉਂਦੇ ਨੇ ਜੀ, ਉਹ ਟੰਗ ਜਾਂਦੇ ਨੇ ਤੇ ਬੰਦਾ 10 ਰੁਪਈਏ ਲੈ ਜਾਂਦਾ। ਹੁਣ ਮੈਂ ਇੱਕ ਵਾਰ ਦੁਕਾਨਦਾਰ ਨੂੰ ਪੁੱਛਿਆ ਵੀ ਇਹ ਕੀ ਹੈ ਸਾਰੀ ਗੱਲਬਾਤ, ਮੈਂ ਹੁਣ ਥੋੜ੍ਹਾ ਜਿਹਾ ਨਵਾਂ ਵਾਂ ਇਸ ਮਾਰਕੀਟ ਦੇ ਵਿੱਚ। ਤਾਂ ਉਹਨੇ ਦੱਸਿਆ ਵੀ ਇਹ ਬੰਦਾ ਆਉਂਦਾ ਵਾ ਜੀ, ਨਿੰਬੂ ਮਿਰਚਾਂ ਟੰਗ ਜਾਂਦਾ, 10 ਰੁਪਏ ਲੈ ਜਾ। ਮੈਂ ਕਿਹਾ ਇਹ ਤਾਂ ਮੈਂ ਵੀ ਦੇਖ ਲਿਆ, ਵੀ ਇਹਦਾ ਕਾਰਨ ਕਿਉਂ ਟੰਗਾਉਂਦੇ ਆਪਾਂ? ਤਾਂ ਉਹਦਾ ਜਵਾਬ ਸੀ ਵੀ ਸਾਰੇ ਲੈਂਦੇ ਭਾਈ, ਮੈਂ ਵੀ ਲੈ ਲੈਂਦਾ। ਉਹਨੂੰ ਕਾਰਨ ਨਹੀਂ ਪਤਾ ਸੀ, ਬਸ ਇਹ ਆ ਵੀ ਸਾਰੇ ਲੈਂਦੇ ਨੇ ਤੇ ਮੈਂ ਵੀ ਲੈਣਾ, ਵੀ 10 ਰੁਪਏ ਉਹਨੂੰ ਦੇ ਦਿਓ। ਮੈਂ ਕਿਹਾ 10 ਰੁਪਏ ਉੱਦਾਂ ਹੀ ਦੇ ਦਿਓ ਚਲੋ ਉਹਨੂੰ, ਵੀ ਤੁਸੀਂ ਇਹਨੂੰ ਟੰਗਾਉਣ ਦਾ ਕੀ ਮਤਲਬ ਅੱਜ ਦੇ ਸਮੇਂ ਦੇ ਵਿੱਚ। ਤਾਂ ਹੁਣ ਜੇ ਦੇਖਿਆ ਜਾਵੇ ਤਾਂ ਆਪਾਂ ਬਹੁਤਾ ਕਿਸੇ ਨੂੰ ਸਮਝਾ ਵੀ ਨਹੀਂ ਸਕਦੇ, ਅਗਲਾ ਫਿਰ ਤੁਹਾਨੂੰ ਇਗਨੋਰ ਕਰਨ ਲੱਗ ਜਾਂਦਾ। ਤੇ ਚਲੋ ਖੈਰ, ਆਪਾਂ ਗੱਲ ਕਰਦੇ ਹਾਂ ਹੁਣ ਇਹਦੇ ਕਾਰਨ ਦੀ। ਦੇਖੋ, ਪਹਿਲਾਂ ਵੀ ਤੁਹਾਨੂੰ ਪਤਾ ਹੀ ਆ ਕਿ ਇਹ ਜਿਹੜੇ ਵੀ ਰੀਤੀ ਰਿਵਾਜ, andhvishwas ਪੁਰਾਣੇ ਸਮਿਆਂ ਤੋਂ ਜੁੜੇ ਸਾਡੇ ਨਾਲ, ਤੇ ਉਹਨਾਂ ਦੇ ਪਿੱਛੇ ਕੋਈ ਨਾ ਕੋਈ ਵਿਗਿਆਨਕ ਕਾਰਨ ਸੀ ਜਿਨ੍ਹਾਂ ਨੂੰ ਅਸੀਂ andhvishwas ਬਣਾ ਲਿਆ। ਤੇ ਦੇਖੋ ਕਿਹੋ ਜਿਹੀ ਗੱਲ ਆ, ਉਦੋਂ ਲੋਕ ਅਨਪੜ੍ਹ ਸੀਗੇ, ਉਹਨਾਂ ਕੋਲ ਤਰਕ ਸੀ ਇਹਨਾਂ ਗੱਲਾਂ ਪਿੱਛੇ। ਅੱਜ ਅਸੀਂ ਪੜ੍ਹੇ ਲਿਖੇ ਆ, ਸਾਡੇ ਕੋਲ ਤਰਕ ਕੋਈ ਨਹੀਂ, ਅਸੀਂ ਲਕੀਰ ਦੇ ਫਕੀਰ ਬਣ ਕੇ ਚੀਜ਼ਾਂ ਨੂੰ ਫੋਲੋ ਕਰਨ ਲੱਗੇ ਹੋਏ ਆ। ਅਸਲ 'ਚ ਪਹਿਲਾਂ ਦਰਵਾਜ਼ਿਆਂ ਤੇ ਇਹ ਦੋਨੋਂ ਚੀਜ਼ਾਂ ਟੰਗਣ ਦਾ ਕਾਰਨ ਹੁੰਦਾ ਸੀ ਕਿ ਜਦੋਂ ਦੋਨੋਂ ਮਿਲ ਜਾਂਦੇ ਨੇ, ਨਿੰਬੂ ਦੇ ਵਿੱਚ ਸਿਟਰਸ ਹੁੰਦਾ ਵਾ, ਵਿਗਿਆਨ ਕਹਿੰਦਾ ਕਿ ਇਹਨਾਂ ਦੋਨਾਂ ਦਾ ਕੰਬੀਨੇਸ਼ਨ ਤੁਹਾਨੂੰ ਮੱਛਰ, ਮੱਖੀਆਂ, ਕੀੜੇ ਮਕੌੜੇ ਨੇ ਜਿਹੜੇ, ਉਹਨਾਂ ਤੋਂ ਬਚਾ ਲੈਂਦਾ ਸੀ। ਮਤਲਬ ਤੁਸੀਂ ਦਰਵਾਜ਼ੇ ਤੇ ਜੇ ਨਿੰਬੂ ਤੇ ਮਿਰਚਾਂ ਟੰਗ ਦੋਗੇ, ਕੋਈ ਵੀ ਮੱਛਰ ਮੱਖੀ ਆ ਜਿਹੜਾ ਉਹ ਤੁਹਾਡੇ ਨੇੜੇ ਨਹੀਂ ਸੀ ਆਉਂਦਾ, ਇਹ ਸੀ ਕਾਰਨ। ਹੁਣ ਅੱਜ ਕੱਲ੍ਹ ਸਾਡੇ ਕੋਲ ਕੀ ਨਹੀਂ ਹੈਗਾ, ਬਾਹਰ ਨਿੰਬੂ ਮਿਰਚ ਟੰਗਿਆ, ਦਰਵਾਜ਼ਾ ਬੰਦ ਹੈ। ਉਦੋਂ ਤਾਂ ਦਰਵਾਜ਼ੇ ਖੁੱਲ੍ਹੇ ਹੁੰਦੇ ਸੀ, ਦਰਵਾਜ਼ੇ ਨਹੀਂ ਹੁੰਦੇ ਸੀ ਜਦੋਂ, ਉਦੋਂ ਦੀਆਂ ਗੱਲਾਂ ਨੇ ਇਹ। ਅੱਜ ਦਰਵਾਜ਼ਾ ਬੰਦ ਹੈ, ਬਾਹਰ ਨਿੰਬੂ ਮਿਰਚ ਟੰਗਿਆ ਤੇ ਅੰਦਰ ਗੁੱਡ ਨਾਈਟ ਵੀ ਚੱਲ ਰਹੀ ਆ, ਜਾਂ ਦੁਕਾਨਾਂ ਦੇ ਉੱਤੇ ਉਹ ਵੱਡੀਆਂ ਵੱਡੀਆਂ ਮਸ਼ੀਨਾਂ ਜਿਹੜੀਆਂ ਮੱਖੀਆਂ ਮਾਰਨ ਵਾਲੀਆਂ, ਪੈਸਟੀਸਾਈਡ ਕਿਲਰ ਮਸ਼ੀਨਸ, ਉਹ ਲੱਗੀਆਂ ਹੋਈਆਂ ਨੇ, ਬਾਹਰ ਨਿੰਬੂ ਮਿਰਚ ਵੀ ਟੰਗਿਆ। ਫਿਰ ਨਿੰਬੂ ਮਿਰਚ ਕੀ ਕਰੂਗੀ ਵੀ ਜਿੱਥੇ ਅੱਜ ਕੱਲ੍ਹ ਦੀ ਇੰਨੀ ਟੈਕਨੋਲੋਜੀ ਸਟਰੋਂਗ ਲੱਗ ਗਈ ਵੀ ਉਹ ਜਿੱਥੇ ਮੱਛਰ ਮੱਖੀਆਂ ਮਾਰਨ ਵਾਲੀਆਂ ਮਸ਼ੀਨਾਂ ਲੱਗ ਗਈਆਂ, ਫਿਰ ਨਿੰਬੂ ਮਿਰਚ ਉੱਥੇ ਕੀ ਕਰੂਗਾ? ਕਿਉਂ ਟੰਗੇ ਆਪਾਂ?
ਸੋ ਅਸਲ 'ਚ ਜਿਹੜਾ ਉਦੋਂ ਦਾ ਕਾਰਨ ਇਹ ਸੀ। ਹੁਣ ਤੁਸੀਂ ਕਹੋਗੇ ਵੀ ਕਈ ਗੱਡੀਆਂ ਤੇ ਵੀ ਟੰਗ ਲੈਂਦੇ ਆ। ਪਹਿਲਾਂ ਤਾਂ ਸਾਰਾ ਕੰਮ ਖੁੱਲ੍ਹਾ ਹੁੰਦਾ ਸੀ, ਗੱਡੀਆਂ ਵੀ ਤਾਂ ਖੁੱਲ੍ਹੀਆਂ ਹੁੰਦੀਆਂ ਸੀ, ਕਿਹੜੀਆਂ ਅੱਜ ਕੱਲ੍ਹ ਦੇ ਵਾਂਗੂ ਟਾਕੀ ਵਾਲੀਆਂ ਗੱਡੀਆਂ ਹੁੰਦੀਆਂ ਸੀ, ਟਾਂਗੇ ਹੁੰਦੇ ਸੀ, ਘੋੜੇ ਵਾਲੇ ਟਾਂਗੇ ਹੁੰਦੇ, ਬਲਦਾਂ ਵਾਲੇ ਹੋ ਗਏ ਅਤੇ ਹੋਰ ਜਿਹੜੇ ਵੀ ਉਦੋਂ ਸਾਧਨ ਹੁੰਦੇ ਸੀ, ਬੈਲ ਗੱਡੀਆਂ ਹੁੰਦੀਆਂ ਸੀ ਜਿੱਦਾਂ, ਅਤੇ ਉੱਥੇ ਵੀ ਨਿੰਬੂ ਮਿਰਚਾਂ ਟੰਗਦੇ ਸੀ ਵੀ ਮੱਛਰ ਮੱਖੀਆਂ ਹੁਣ ਖੁੱਲ੍ਹੀ ਗੱਡੀ ਜਾ ਰਹੀ, ਬੈਲ ਗੱਡੀ, ਉੱਥੇ ਵੀ ਤਾਂ ਤੁਹਾਨੂੰ ਤੰਗ ਕਰ ਸਕਦਾ, ਉਹ ਵੀ ਤਾਂ ਟੰਗਦੇ ਸੀ। ਅਤੇ ਅੱਜ ਕੱਲ੍ਹ ਲੋਕੀ ਲਗਜ਼ਰੀ ਗੱਡੀਆਂ ਲੈ ਕੇ ਵੀ ਉਹਦੇ 'ਤੇ ਨਿੰਬੂ ਮਿਰਚਾਂ ਟੰਗ ਦਿੰਦੇ ਆ। ਸੋ ਸੋਚਣ ਵਾਲੀ ਗੱਲ ਆ ਜੀ। ਸੋ ਇਹ ਸੀਗੀ ਜੀ ਇਹਦੀ ਜਿਹੜੀ ਕਹਾਣੀ ਨਿੰਬੂ ਮਿਰਚ ਟੰਗਣ ਵਾਲੀ। ਮੈਨੂੰ ਉਮੀਦ ਆ ਜਿਹੜੇ ਲੋਕ ਇਹ ਸੱਚ ਤੋਂ ਜਾਣੂ ਹੋ ਗਏ ਨੇ, ਉਹ ਨਹੀਂ ਮੇਰਾ ਖਿਆਲ ਇਹਨੂੰ ਹੁਣ ਫੋਲੋ ਕਰਨਗੇ। ਇਹੋ ਜਿਹੇ andhvishwas ਤੋਂ ਦੂਰ ਆਉਣ ਦੀ ਲੋੜ ਆਪਾਂ ਨੂੰ। ਅਤੇ ਹਾਂ, ਜੇ ਤੁਸੀਂ ਇਹਨੂੰ ਉਹੀ ਮਕਸਦ ਦੇ ਨਾਲ ਟੰਗਦੇ ਹੋ, ਕੁਦਰਤੀ ਤਰੀਕਾ, ਜੇ ਤੁਸੀਂ ਇਹਨੂੰ ਮੱਖੀਆਂ ਭਜਾਉਣ ਵਾਲਾ, ਮੱਛਰ ਭਜਾਉਣ ਵਾਲਾ ਮੰਨਦੇ ਹੋ ਤਾਂ ਜ਼ਰੂਰ ਟੰਗ ਲਓ। ਦਰਵਾਜ਼ਾ ਖੁੱਲ੍ਹਾ ਹੋਣਾ ਚਾਹੀਦਾ ਉਹਦੇ ਲਈ, ਖੁੱਲ੍ਹਾ ਰੱਖ ਕੇ ਟੰਗਣੇ ਆ ਤਾਂ ਕਿ ਉਹ ਅੰਦਰ ਨਾ ਆਉਣ ਫਿਰ। ਅਤੇ ਦੇਖਣਾ ਵਾ ਤੁਸੀਂ ਵੀ ਹਾਂ ਨਿੰਬੂ ਮਿਰਚ ਟੰਗ ਕੇ ਫਾਇਦਾ ਹੋ ਰਿਹਾ ਤੁਹਾਨੂੰ ਜਾਂ ਦਰਵਾਜ਼ਾ ਬੰਦ ਕਰਕੇ ਫਾਇਦਾ ਹੋ ਰਿਹਾ, ਕਿਹੜੀ ਸਹੂਲਤ ਦਾ ਆਪਾਂ ਵੱਧ ਫਾਇਦਾ ਲੈਣਾ, ਅੰਦਰ ਏਸੀ 'ਚ ਬਹਿਣਾ ਤੁਸੀਂ ਜਾਂ ਦਰਵਾਜ਼ਾ ਖੁੱਲ੍ਹਾ ਰੱਖ ਕੇ ਤੁਸੀਂ ਨਿੰਬੂ ਮਿਰਚਾਂ ਟੰਗਣੀਆਂ, ਫੈਸਲਾ ਤੁਹਾਡਾ ਵਾ ਜੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਕੋਈ ਹੋਰ ਨਵਾਂ ਤਰਕ ਲੈ ਕੇ ਆਉਂਗਾ, ਹੋਰ ਨਵੀਂ ਗੱਲਬਾਤ ਲੈ ਕੇ ਆਉਂਗਾ ਜੀ।